ਪਟਿਆਲਾ ਸ਼ਹਿਰ ਦੇ ਰਾਜਪੁਰਾ ਰੋਡ ਤੇ ਸਥਿਤ ਪ੍ਰਾਚੀਨ ਪ੍ਰਸਿੱਧ ਸ਼੍ਰੀ ਸੰਤੋਸ਼ੀ ਮਾਤਾ ਦਾ ਮੰਦਿਰ ਹੈ, ਜਿਹੜਾ ਮੰਦਿਰ ਪਟਿਆਲਾ ਦੀ ਹੋਂਦ ਦੇ ਨਾਲ ਹੀ ਇੱਥੇ ਸੁਸ਼ੋਭਿਤ ਹੈ। ਲੋਕ ਦੱਸਦੇ ਨੇ ਕਿ ਇਸ ਮੰਦਿਰ ਨੂੰ 150 ਤੋਂ 200 ਸਾਲ ਹੋ ਚੁੱਕੇ ਨੇ। ਪਟਿਆਲਾ ਦੀ ਜੇਕਰ ਗੱਲ ਕਰ ਲਈਏ, ਪਟਿਆਲਾ ਸ਼ਹਿਰ ਦੇ ਰਾਜਪੁਰਾ ਰੋਡ ਦੇ ਉੱਤੇ ਇਹ ਸੰਤੋਸ਼ੀ ਮਾਤਾ ਜੀ ਦਾ ਮੰਦਿਰ ਸੁਸ਼ੋਭਿਤ ਹੈ। ਦੱਸ ਦਈਏ ਕਿ ਪਟਿਆਲਾ ਸ਼ਹਿਰ ਦੇ ਵਿੱਚ ਸੰਤੋਸ਼ੀ ਮਾਤਾ ਜੀ ਦੇ ਹੋਰ ਬਹੁਤ ਘੱਟ ਮੰਦਿਰ ਨੇ ਅਤੇ ਇਹ ਸਭ ਤੋਂ ਪ੍ਰਾਚੀਨ ਅਤੇ ਪ੍ਰਸਿੱਧ ਮੰਦਿਰ ਹੋਣ ਕਰਕੇ ਸੰਗਤਾਂ ਦੂਰੋਂ ਦੂਰੋਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਬਹੁਤ ਸਾਰੇ ਸ਼ਰਧਾਲੂਆਂ ਦਾ ਇਹ ਕਹਿਣਾ ਹੈ ਕਿ ਇਸ ਅਸਥਾਨ ਦੇ ਉੱਤੇ ਆ ਕੇ ਮਾਂ ਸੰਤੋਸ਼ੀ ਤੋਂ ਜੋ ਕੁਝ ਮੰਗਿਆ, ਬੜੇ ਸੰਤੋਸ਼ ਨਾਲ, ਬੜੇ ਹੀ ਭਾਗਾਂ ਦੇ ਨਾਲ ਮਾਤਾ ਨੇ ਇਹਨਾਂ ਨੂੰ ਉਹ ਦਿੱਤਾ। ਮਾਤਾ ਦੇ ਦਰਸ਼ਨ ਮਾਤਰ ਨਾਲ ਹੀ ਭਗਤਾਂ ਦੇ ਬਹੁਤ ਸਾਰੇ ਕਸ਼ਟ ਦੂਰ ਹੋ ਜਾਂਦੇ ਨੇ। ਜਿਸ ਤਰ੍ਹਾਂ ਕਿ ਲੋਕ ਸ਼ੁੱਕਰਵਾਰ ਨੂੰ ਮਾਂ ਸੰਤੋਸ਼ੀ ਦਾ ਵਰਤ ਰੱਖ ਕੇ ਉਹਨਾਂ ਦੀ ਪਾਠ ਪੂਜਾ ਕਰਦੇ ਨੇ। ਖਾਸ ਤੌਰ ਤੇ ਮਹਿਲਾਵਾਂ 16 ਸ਼ੁੱਕਰਵਾਰ ਵਰਤ ਰੱਖ ਕੇ ਮਾਤਾ ਨੂੰ ਪ੍ਰਸੰਨ ਕਰਦੀਆਂ ਨੇ ਅਤੇ ਉਹਨਾਂ ਤੋਂ ਆਪਣੀਆਂ ਮਨੋਕਾਮਨਾਵਾਂ ਮੰਗਦੀਆਂ ਨੇ ਔਰ ਸੰਤੋਸ਼ੀ ਮਾਤਾ ਮੰਦਿਰ ਦੇ ਵਿੱਚ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਇਸ ਅਸਥਾਨ ਦੇ ਉੱਤੇ ਹਰ ਸ਼ੁੱਕਰਵਾਰ ਨੂੰ ਕੀਰਤਨ ਕੀਤਾ ਜਾਂਦਾ ਹੈ। ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਖੁਦ ਆਪ ਮੁਹਾਰੇ ਹੋ ਕੇ ਮਾਤਾ ਦਾ ਗੁਣਗਾਨ ਕਰਦੀਆਂ ਨੇ। ਬੜੇ ਸਾਲਾਂ ਤੋਂ ਸੁਸ਼ੋਭਿਤ ਇਹ ਅਸਥਾਨ ਪਟਿਆਲਾ ਦੀ ਐਂਟਰੀ ਦੇ ਬਿਲਕੁਲ ਨਾਲ ਹੈ। ਰਾਜਪੁਰਾ ਰੋਡ ਦੇ ਉੱਤੇ ਸਥਿਤ ਸ਼੍ਰੀ ਸੰਤੋਸ਼ੀ ਮਾਤਾ ਜੀ ਦਾ ਇਹ ਮੰਦਿਰ ਹਜ਼ਾਰਾਂ ਸ਼ਰਧਾਲੂਆਂ ਦੀ ਭਗਤੀ ਦਾ, ਆਸਥਾ ਦਾ ਕੇਂਦਰ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਇਸ ਸ਼ੁੱਕਰਵਾਰ ਨੂੰ ਦਰਸ਼ਨ ਕਰਕੇ ਤੁਸੀਂ ਵੀ ਆਪਣਾ ਜੀਵਨ ਸਫਲ ਕਰੋ ਅਤੇ ਮਾਤਾ ਰਾਣੀ ਤੋਂ ਘਰ ਬੈਠੇ ਮੁਰਾਦਾਂ ਮੰਗੋ। ਮਾਂ ਝੋਲੀਆਂ ਭਰਨ ਵਾਲੀ ਹੈ, ਤੁਹਾਡੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੇਗੀ। ਜੈ ਮਾਤਾ ਦੀ।
150-200 साल पुराना, जब से पटियाला बना है तब से मंदिर है ये।
बड़ी दूर दूर से
दूर दूर से श्रद्धालु आते हैं, जो उनकी मनोकामना होती है वो पूरी होती है।
किस देवी का मंदिर है ये?
ये संतोषी माता का मंदिर है।
किस दिन का इनका व्रत रखती हैं वहाँ पे?
शुक्रवार को।
ठीक है।
ਮਨਪ੍ਰੀਤ ਕੌਰ ਅੰਕਲ।
इस मंदिर के बारे में बताइए।
ਇਹ ਮੰਦਿਰ ਬਹੁਤ ਪੁਰਾਣਾ ਅੰਕਲ, ਸਾਨੂੰ ਆਪ 18-20 ਸਾਲ ਹੋ ਗਏ ਇਸ ਮੰਦਿਰ 'ਚ ਆਉਂਦੇ। ਮਾਤਾ ਰਾਣੀ ਦਾ ਸ਼ੁੱਕਰਵਾਰ, ਹਰ ਸ਼ੁੱਕਰਵਾਰ ਕੀਰਤਨ ਹੁੰਦਾ ਹੈ ਤੇ ਇੱਥੇ ਆ ਕੇ ਸਭ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਕੋਈ ਮੰਨਦਾ ਹੈ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਅਸੀਂ ਆਪ ਖੁਦ ਬਹੁਤ ਕੁਝ ਮਾਤਾ ਤੋਂ ਮੰਗਿਆ, ਸਾਨੂੰ ਅੱਜ ਤੱਕ ਸਭ ਕੁਝ ਮਿਲਿਆ।
किस देवी का मंदिर है?
ਸੰਤੋਸ਼ੀ ਮਾਤਾ ਦਾ ਮੰਦਿਰ ਹੈ।
ठीक।